ਪੰਜਾਬ ਦੇ ਕਰਮਚਾਰੀਆਂ ਤੇ ਅਧਿਕਾਰੀਆਂ ਦੀਆਂ ਬਦਲੀਆਂ ਨੂੰ ਲੈ ਕੇ ਨਵੀਂ ਅਪਡੇਟ ਸਾਹਮਣੇ ਆਈ ਹੈ। ਪੰਜਾਬ ਸਰਕਾਰ ਵੱਲੋਂ ਪੱਤਰ ਜਾਰੀ ਕੀਤਾ ਗਿਆ। ਤੁਹਾਨੂੰ ਜਾਣਕਾਰੀ ਦੇ ਦਈਏ ਕਿ ਪਹਿਲਾਂ 31 ਜੁਲਾਈ ਤੱਕ ਬਦਲੀਆਂ ਦਾ ਸਮਾਂ ਨਿਰਧਾਰਤ ਕੀਤਾ ਗਿਆ ਸੀ। 23 ਜੂਨ ਤੋਂ 31 ਜੁਲਾਈ ਤੱਕ ਬਦਲੀਆਂ ਹੋਣੀਆਂ ਸੀ। ਇਹ ਆਮ ਬਦਲੀਆਂ ਨੇ ਜਿਹੜੀਆਂ ਸਾਲ ਦੇ ਵਿੱਚ ਇੱਕ ਵਾਰ ਹੁੰਦੀਆਂ ਨੇ। ਇਸ ਤੋਂ ਬਾਅਦ ਬਦਲੀਆਂ ਦੇ ਉੱਪਰ ਮੁਕੰਮਲ ਤੌਰ ਤੇ ਰੋਕ ਲੱਗ ਜਾਂਦੀ ਹੈ। ਜਿਹੜੇ ਸੀਨੀਅਰ ਅਧਿਕਾਰੀ ਹੁੰਦੇ ਆ, ਉਹਨਾਂ ਦੀਆਂ ਬਦਲੀਆਂ ਹੁੰਦੀਆਂ ਰਹਿੰਦੀਆਂ ਨੇ ਲੋਕ ਹਿੱਤ ਦੇ ਵਿੱਚ, ਪਰ ਆਮ ਬਦਲੀਆਂ ਜਿਹੜੀਆਂ ਉਹ ਸਾਲ ਦੇ ਵਿੱਚ ਇੱਕ ਵਾਰ ਹੁੰਦੀਆਂ ਨੇ, ਉਹਨਾਂ ਉੱਪਰ ਮੁਕੰਮਲ ਤੌਰ ਤੇ ਰੋਕ ਲੱਗ ਜਾਂਦੀ ਹੈ। ਤਾਂ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਪੰਜਾਬ ਸਰਕਾਰ ਵੱਲੋਂ ਮੁਲਾਜ਼ਮਾਂ ਤੇ ਅਧਿਕਾਰੀਆਂ ਦੀਆਂ ਬਦਲੀਆਂ ਦੀ ਮਿਤੀ ਵਿੱਚ ਵਾਧਾ ਕਰ ਦਿੱਤਾ ਗਿਆ। ਪਹਿਲਾਂ ਜਿੱਥੇ 31 ਜੁਲਾਈ ਤੱਕ ਸਮਾਂ ਨਿਰਧਾਰਤ ਕੀਤਾ ਗਿਆ ਸੀ ਬਦਲੀਆਂ ਦਾ, ਆਮ ਬਦਲੀਆਂ ਜਿਹਨਾਂ ਨੂੰ ਕਿਹਾ ਜਾਂਦਾ ਹੈ, ਉਹ ਬਦਲੀਆਂ ਹੁਣ 20 ਅਗਸਤ ਤੱਕ ਹੋ ਸਕਣਗੀਆਂ, ਕਿਉਂਕਿ 20 ਅਗਸਤ ਤੱਕ ਦਾ ਸਮਾਂ ਨਿਰਧਾਰਤ ਕਰ ਦਿੱਤਾ ਗਿਆ। ਹੁਣ ਮੁਲਾਜ਼ਮਾਂ ਦੀਆਂ ਤੇ ਅਧਿਕਾਰੀਆਂ ਦੀਆਂ, ਜਿਹੜੀਆਂ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀ ਤੇ ਕਰਮਚਾਰੀ ਹੈ, ਉਹਨਾਂ ਦੀਆਂ ਬਦਲੀਆਂ ਹੁਣ 20 ਅਗਸਤ ਤੱਕ ਹੋਣਗੀਆਂ। ਪਹਿਲਾਂ 31 ਜੁਲਾਈ ਤੱਕ ਇਹ ਬਦਲੀਆਂ ਦਾ ਸਮਾਂ ਨਿਰਧਾਰਤ ਕੀਤਾ ਗਿਆ ਸੀ। ਹੁਣ ਪੰਜਾਬ ਸਰਕਾਰ ਦੇ ਪਰਸੋਨਲ ਵਿਭਾਗ ਵੱਲੋਂ ਇੱਕ ਪੱਤਰ ਜਾਰੀ ਕੀਤਾ ਗਿਆ। ਇਸ ਪੱਤਰ ਦੇ ਤਹਿਤ ਹੁਣ 20 ਅਗਸਤ ਤੱਕ ਬਦਲੀਆਂ ਜਿਹੜੀਆਂ ਉਹ ਹੋ ਸਕਣਗੀਆਂ। ਤਾਂ ਜਿਹੜੇ ਵੀ ਕਰਮਚਾਰੀ ਜਾਂ ਅਧਿਕਾਰੀ ਆਪਣੀਆਂ ਬਦਲੀਆਂ ਕਰਾਉਣਾ ਚਾਹੁੰਦੇ ਆ, ਤਾਂ ਉਹ ਹੁਣ ਉਹਨਾਂ ਕੋਲੇ 20 ਦਿਨ ਦਾ ਮੌਕਾ ਉਹਨਾਂ ਨੂੰ ਹੋਰ ਮਿਲ ਗਿਆ। ਤਾਂ 20 ਅਗਸਤ ਤੱਕ ਬਦਲੀਆਂ ਹੋ ਸਕਣਗੀਆਂ। ਇਸ ਸਬੰਧ ਦੇ ਵਿੱਚ ਪਰਸੋਨਲ ਵਿਭਾਗ ਵੱਲੋਂ ਇੱਕ ਪੱਤਰ ਵੀ ਜਾਰੀ ਕਰ ਦਿੱਤਾ ਗਿਆ। ਬੜੀ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਹੁਣ ਪੰਜਾਬ ਦੇ ਕਰਮਚਾਰੀਆਂ ਤੇ ਅਧਿਕਾਰੀਆਂ ਦੀਆਂ ਬਦਲੀਆਂ 20 ਅਗਸਤ ਤੱਕ ਹੋ ਸਕਣਗੀਆਂ। ਪਹਿਲਾਂ ਇਹ ਸਮਾਂ 23 ਜੂਨ ਤੋਂ 31 ਜੁਲਾਈ ਤੱਕ ਦਾ ਨਿਰਧਾਰਤ ਕੀਤਾ ਗਿਆ ਸੀ, ਪਰ 31 ਜੁਲਾਈ ਤੱਕ ਬਦਲੀਆਂ ਜਿਹੜੀਆਂ ਕਰਮਚਾਰੀਆਂ ਦੀਆਂ ਉਹ ਨਹੀਂ ਹੋਈਆਂ, ਤਾਂ ਹੁਣ 20 ਅਗਸਤ ਤੱਕ ਦਾ ਵਾਧਾ ਕਰ ਦਿੱਤਾ ਗਿਆ। ਹੁਣ 20 ਅਗਸਤ ਤੱਕ ਤੁਸੀਂ ਬਦਲੀਆਂ ਕਰਵਾ ਸਕਦੇ ਹੋ। ਤਾਂ ਉਧਰ ਸਿੱਖਿਆ ਵਿਭਾਗ ਦੇ ਵਿੱਚ ਵੀ ਅਧਿਆਪਕਾਂ ਦੀਆਂ ਬਦਲੀਆਂ ਦਾ ਕੰਮ ਹਾਲੇ ਤੱਕ ਲਮਕਿਆ ਹੋਇਆ, ਕਿਉਂਕਿ ਉਹਨਾਂ ਤੋਂ ਜਿਹੜੀ ਅਧਿਆਪਕਾਂ ਤੋਂ ਚੁਆਇਸ ਹੈ ਜਿਹੜੀ ਸਟੇਸ਼ਨ ਦੀ, ਉਹ ਹਾਲੇ ਤੱਕ ਨਹੀਂ ਕਰਵਾਈ ਗਈ। ਤਾਂ ਇਸ ਕਰਕੇ ਉਹਨਾਂ ਦੀਆਂ ਬਦਲੀਆਂ ਵੀ ਹਾਲੇ ਵਿਚਕਾਰ ਹੀ ਲਮਕੀਆਂ ਹੋਈਆਂ ਨੇ। ਉਹਨਾਂ ਨੇ ਬਦਲੀਆਂ ਅਪਲਾਈ ਕਰ ਦਿੱਤੀਆਂ ਨੇ, ਪਰ ਜਿੰਨਾ ਚਿਰ ਸਟੇਸ਼ਨ ਚੁਆਇਸ ਨਹੀਂ ਹੁੰਦੀ ਤੇ ਉਹ ਆਰਡਰ ਨਹੀਂ ਹੁੰਦੇ, ਓਨਾ ਚਿਰ ਉਹਨਾਂ ਦੀਆਂ ਬਦਲੀਆਂ ਹਾਲੇ ਤੱਕ ਰੁਕੀਆਂ ਹੋਈਆਂ ਨੇ। ਤਾਂ ਦੂਜੇ ਵਿਭਾਗਾਂ ਦੀਆਂ ਬਦਲੀਆਂ ਨੂੰ ਲੈ ਕੇ, ਆਮ ਬਦਲੀਆਂ ਕਿਹਾ ਜਾਂਦਾ ਇਹਨਾਂ ਨੂੰ, ਸਾਲ ਦੇ ਵਿੱਚ ਇੱਕ ਵਾਰ ਹੁੰਦੀਆਂ ਨੇ ਇਹ, ਤਾਂ ਇਹਨਾਂ ਬਦਲੀਆਂ ਨੂੰ ਲੈ ਕੇ 20 ਅਗਸਤ ਤੱਕ ਦਾ ਸਮਾਂ ਹੁਣ ਦੇ ਦਿੱਤਾ ਗਿਆ। ਇਸ ਸਬੰਧ ਦੇ ਵਿੱਚ ਪਰਸੋਨਲ ਵਿਭਾਗ ਵੱਲੋਂ ਪੰਜਾਬ ਦੇ ਵੱਖ-ਵੱਖ ਵਿਭਾਗਾਂ ਨੂੰ ਨਿਰਦੇਸ਼ ਵੀ ਜਾਰੀ ਕਰ ਦਿੱਤੇ ਗਏ ਆ। ਡਿਪਟੀ ਕਮਿਸ਼ਨਰ ਪੱਧਰ ਦੇ ਉੱਪਰ ਵੀ ਜਿਹੜਾ ਪੱਤਰ ਭੇਜਿਆ ਗਿਆ ਹੈ, ਤੇ ਤਾਂ ਜੋ ਵੀ ਜਿਨ੍ਹਾਂ ਨੇ ਬਦਲੀਆਂ ਹੁਣ ਕਰਵਾਉਣੀਆਂ ਜਾਂ ਅਫਸਰਾਂ ਨੇ ਕਰਨੀਆਂ, ਹੇਠਲੇ ਮੁਲਾਜ਼ਮਾਂ ਦੀਆਂ ਜ਼ਿਲ੍ਹਾ ਲੈਵਲ ਤੇ, ਉਹ 20 ਅਗਸਤ ਤੱਕ ਕਰ ਸਕਣਗੇ। ਉਸ ਤੋਂ ਬਾਅਦ ਮੁਕੰਮਲ ਤੌਰ ਤੇ ਆਮ ਬਦਲੀਆਂ ਦੇ ਉੱਪਰ ਰੋਕ ਲੱਗ ਜਾਵੇਗੀ। ਤਾਂ ਤੁਹਾਡੇ ਕੋਲੇ ਵੀ ਜਿਹੜੇ ਵੀ ਕਰਮਚਾਰੀ ਆਪਦੀਆਂ ਬਦਲੀਆਂ ਕਰਵਾਉਣਾ ਚਾਹੁੰਦੇ ਆ, ਉਹਨਾਂ ਕੋਲੇ 20 ਅਗਸਤ ਤੱਕ ਦਾ ਮੌਕਾ ਹੈ। 20 ਅਗਸਤ ਤੱਕ ਤੁਸੀਂ ਬਦਲੀਆਂ ਅਪਲਾਈ ਕਰ ਸਕਦੇ ਹੋ ਤੇ ਵੱਖ-ਵੱਖ ਵਿਭਾਗਾਂ ਦੇ ਵਿੱਚ ਇਹ ਬਦਲੀਆਂ ਜਿਹੜੀਆਂ ਉਹ ਹੁਣ 20 ਅਗਸਤ ਤੱਕ ਹੋ ਸਕਣਗੀਆਂ। ਤਾਂ ਜੁੜੇ ਰਹੋ The Postmail ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ।